ਆਹ ਦੇਖ ਲਓ ਸ਼ਰਾਬੀਆਂ ਦਾ ਹਾਲ, ਸ਼ਰਾਬ ਦੇ ਨਸ਼ੇ ਦੇ ਵਿੱਚ ਆਪਣੇ ਹੀ ਦੋਸਤ ਦਾ ਕਰ ਦਿੱਤਾ ਕਤਲ। ਜੀ ਹਾਂ, ਅੰਮ੍ਰਿਤਸਰ ਦੇ ਸ਼ੁਕਰ ਚੱਕ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਕੁਝ ਨੌਜਵਾਨ ਆਪਸ ਵਿੱਚ ਬਹਿ ਕੇ ਸ਼ਰਾਬ ਪੀਂਦੇ ਪਏ ਸੀ, ਲੇਕਿਨ ਸ਼ਰਾਬ ਦੇ ਪੈਸੇ ਜਿਹੜੇ ਹੈਗੇ ਸੀ ਇੱਕ ਨੌਜਵਾਨ ਵੱਲੋਂ ਘੱਟ ਦਿੱਤੇ ਗਏ, ਜਿਸ ਤੋਂ ਗੁੱਸੇ ਦੇ ਵਿੱਚ ਆਏ ਬਾਕੀ ਨੌਜਵਾਨਾਂ ਵੱਲੋਂ ਉਹਦੇ ਉੱਤੇ ਹਮਲਾ ਕਰ ਦਿੱਤਾ ਗਿਆ ਕਿ ਉਹਦੀ ਤੁਰੰਤ ਹੀ ਮੌਕੇ ਦੇ ਉੱਤੇ ਮੌਤ ਹੋ ਗਈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਇਹਨਾਂ ਸ਼ਰਾਬ ਨੇ ਹੈਵਾਨੀਅਤ ਬਣਾ ਦਿੱਤਾ ਇਹਨਾਂ ਨੌਜਵਾਨਾਂ ਨੂੰ, ਜਿਨ੍ਹਾਂ ਨੇ ਆਪਣੇ ਹੀ ਦੋਸਤ ਦਾ ਸ਼ਰੇਆਮ ਜਿਹੜਾ ਗਾ ਉਹ ਕਤਲ ਕਰ ਦਿੱਤਾ। ਹੁਣ ਸੁੱਟੇ ਜਾਣਗੇ ਸਲਾਖਾਂ ਦੇ ਪਿੱਛੇ ਤੇ ਪੁਲਿਸ ਦੇ ਵੱਡੇ ਅਧਿਕਾਰੀ ਪ੍ਰੈਸ ਕਾਨਫਰੰਸ ਕਰਕੇ ਦੇ ਰਹੇ ਨੇ ਜਾਣਕਾਰੀ। ਆਓ ਜਾਣਦੇ ਹਾਂ ਕੀ ਕਹਿਣਾ ਉਹਨਾਂ ਦਾ, ਲੇਕਿਨ ਤੁਹਾਨੂੰ ਦੱਸਦੇ ਹਾਂ, ਦੇਖੋ ਇਹਨਾਂ ਦਾ ਮਾਹੌਲ ਅੱਜ ਕੱਲ੍ਹ ਦੇ ਇਹਨਾਂ ਨਸ਼ੇੜੀ ਸ਼ਰਾਬੀਆਂ ਦਾ, ਜਿਨ੍ਹਾਂ ਨੇ ਆਪਣਾ ਹੀ ਦੋਸਤ ਦਾ ਕਰ ਦਿੱਤਾ ਕਤਲ।
ਇਹ ਮਾਮਲਾ ਹੈਗੇ ਸੀ ਆਪਸ ਵਿੱਚ ਚਾਰ ਪੰਜ ਨੌਜਵਾਨ ਸੀ, ਇੱਕ ਸੇਵਾ ਜਿਹੜਾ ਮਰ ਗਿਆ, ਆਪਸ ਵਿੱਚ ਯਾਰ ਦੋਸਤ ਸੀਗੇ। ਇਹ ਕਿਤੇ ਦਾਰੂ ਦੂਰੂ ਪੀਣ ਡਏ ਸੀਗੇ ਤੇ ਦਾਰੂ ਪੀਂਦਿਆਂ ਦਾ ਇਹਨਾਂ ਆਪਸ ਵਿੱਚ ਅਕਾਊਂਟ ਤੋਂ ਵਾਧਾ ਘਾਟਾ ਹੋ ਗਿਆ ਵੀ ਉਹ ਆਂਦੇ ਪੈਸੇ ਘੱਟ ਖਰਚੇ, ਇਹ ਆਂਦੇ ਵੱਧ ਖਰਚੇ ਆ। ਇਸੇ ਤੋਂ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੂਰੋ ਮੁੱਕੀ ਹੋਏ। ਹੂਰੋ ਮੁੱਕੀ ਦੌਰਾਨ ਇਹਨਾਂ ਜਿਹੜਾ ਅੰਕਿਤ ਬਾਵਾ ਮੁੰਡਾ ਸੀ, ਇਹ ਲੜਕਾ 22-23 ਸਾਲ ਦਾ, ਉਹਦੀ ਮੌਤ ਹੋ ਗਈ।
ਕਿੱਦਾਂ ਦਾ ਵਾਕਿਆ, ਕਿਹੜੇ ਪਿੰਡ ਦਾ ਹੈ?
ਇਹ ਵਾਕਿਆ ਜਿਹੜਾ ਰਹਿਣ ਵਾਲੇ ਤੇ ਮੁੰਡੇ ਤੇ ਜਿਹੜਾ ਮ੍ਰਿਤਕ ਆ ਫਤਿਹਗੜ੍ਹ ਸੁਗਰ ਚੱਕ ਦਾ ਤੇ ਹੋਇਆ ਇਹ ਹੋਠੀਆਂ ਦੇ ਲਾਗੇ ਆ ਨਹਿਰ ਕਿਨਾਰੇ।
ਕੀ ਰੰਜਿਸ਼ ਚੱਲਦੀ ਰਹੀ ਹੈ ਕੋਈ?
ਰੰਜਿਸ਼ ਬਸ ਇਹੀ ਵੀ ਇਹ ਪੈਸਿਆਂ ਤੋਂ ਵਾਧਾ ਘਾਟਾ ਹੋਇਆ, ਮਤਲਬ ਦਾਰੂ ਦੂਰੂ ਪੀ ਕੇ।
ਇਹ ਸਾਰੇ ਮੁੰਡੇ ਇੱਕੋ ਪਿੰਡ ਦੇ ਆ?
ਇੱਕੇ ਪਿੰਡ ਦੇ ਹਾਂ ਜੀ।
ਪੰਜਾਬੀ ਹੈ, ਪ੍ਰਵਾਸੀ ਹੈ?
ਪੰਜਾਬੀ, ਸਾਰੇ ਪੰਜਾਬੀ ਆ।
ਕਿੰਨੇ ਚਿਰ
ਕੀ ਸੀ, ਕੀ ਕੰਟਰੀਬਿਊਸ਼ਨ ਸੀ, ਕੀ ਸੀ?
ਬਸ ਇਹਨਾਂ ਦਾ ਅਕਾਊਂਟ ਤੋਂ ਝਗੜਾ ਹੋ ਗਿਆ ਜੀ। ਜੋ ਇਹ ਦੱਸ ਰਿਹਾ ਵੀ ਉਹਨੇ ਪੈਸੇ ਘੱਟ ਖਰਚੇ ਸੀ, ਪੂਰੇ ਮੰਗਦੇ ਸੀਗੇ ਤੇ ਉਹ ਅੱਗੋਂ ਵੱਧ ਘੱਟ ਬੋਲਦਾ ਸੀਗਾ, ਇਸ ਕਾਰਨ ਸਾਡਾ ਝਗੜਾ ਹੋ ਗਿਆ ਉੱਥੇ।
ਇਹ ਕਿੱਥੇ ਦੱਸਿਆ, ਕਿੱਥੇ ਸ਼ਰਾਬ ਬਹਿ ਕੇ ਪੀਂਦੇ ਪਏ ਸੀ?
ਇਹ ਕਿਤੇ ਫਤਿਹਗੜ੍ਹ ਸ਼ੁਗਰ ਚੱਕ ਪਿੰਡ ਪੈਂਦਾ, ਪੁਲ ਦੇ ਲਾਗੇ ਚਾਗੇ ਪੀਂਦੇ ਸੀ ਪਹਿਲੋਂ ਤਾਂ ਦਾਰੂ ਇਹ। ਉੱਥੋਂ ਮੁੜ ਕੇ ਝਗੜਾ ਹੋ ਗਿਆ ਉਹਦੀ, ਜਦੋਂ ਮਰ ਗਿਆ ਨਾ ਚੁੱਕ ਕੇ ਉੱਥੋਂ ਥਾਂ ਉਹਨੂੰ ਹੋਠੀਆਂ ਪਿੰਡ ਦੇ ਲਾਗੇ ਲਿਆ ਕੇ ਸੁੱਟਤਾ ਪਟੜੀ ਤੇ ਨਹਿਰ ਕਿਨਾਰੇ।
ਤੁਹਾਨੂੰ ਇਹਦੇ ਬਾਰੇ ਕਦੋਂ ਪਤਾ ਲੱਗਾ?
ਸਾਨੂੰ ਇਹਦੇ ਬਾਰੇ ਪਤਾ ਲੱਗਾ ਕੋਈ 4 ਤੋਂ 4:30 5 ਦਰਮਿਆਨ ਮਿਤੀ 28/3/24 ਨੂੰ।
ਉਹ ਕਿਸ ਤਰ੍ਹਾਂ ਟਰੇਸ ਕੀਤੇ ਗਏ ਵੀ ਬੰਦੇ ਇਹੋ ਇੱਥੇ ਸ਼ਰਾਬ ਪੀ ਕੇ ਗਏ ਜਾਂ ਕਿ ਮਾਰ ਮਾਰਿਆ?
ਇਹ ਸੀ ਆਪਣੇ ਟੈਕਨੀਕਲ ਤਰੀਕੇ ਨਾਲ, ਟੈਕਨੋਲੋਜੀ ਨਾਲ ਪੁੱਛ ਪਾਛ, ਗੱਲਾਂ ਗੱਲਾਂ ਕਰਕੇ ਪੁੱਛ ਪਾਛ ਕੇ ਇੱਕ ਦੂਜੇ ਨੂੰ ਇਸ ਤਰ੍ਹਾਂ ਵੀ ਇੱਥੇ ਕੌਣ ਸੀਗਾ, ਕੋਈ ਬੈਠੇ ਸੀ, ਕੋਈ ਲੜੇ ਸੀਗੇ। ਉਹ ਸਾਨੂੰ ਫਿਰ ਪਤਾ ਲੱਗਾ ਵੀ ਇੱਥੇ ਇੱਕ ਕਾਲੂ ਮੁੰਡਾ ਨਾਂ ਦਾ ਮੁੰਡਾ ਜਤਿੰਦਰ, ਜਿਹੜਾ ਹੁੱਲੜਬਾਜੀ ਅਜੇ ਵੀ ਪਿੰਡ 'ਚ ਕਰਨ ਰਿਹਾ ਸੀ ਦਾਰੂ ਪੀ ਕੇ। ਇਹਨੂੰ ਲਿਆ ਕੇ ਪੁੱਛਗਿੱਛ ਕੀਤੀ, ਇਹਨੇ ਗਾਂਹ ਦੀ ਗਾਂਹ ਚੈਨ ਚਲਾਤੀ, ਆਹ ਵੀ ਸੀਗਾ, ਇਹ ਸਹਿਲ ਸੀਗਾ, ਹੋਰ ਤਿੰਨ ਚਾਰ ਮੁੰਡਿਆਂ ਨਾਲ ਲਏ, ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਲਈ ਮੈਂ ਆਪਣੀਆਂ ਪੁਲਿਸ ਪਾਰਟੀਆਂ ਵੱਖ-ਵੱਖ ਟੀਮਾਂ ਬਣਾ ਕੇ ਭੇਜੀਆਂ ਤੇ ਮੈਂ ਵੀ ਨਾਲ ਸੀ ਖੁਦ, ਜਿਨ੍ਹਾਂ ਨੂੰ ਅਸੀਂ ਕਰੀਬ 6 ਕੁ ਵਜੇ ਤੋਂ ਲੈ ਕੇ ਤੇ 11 ਕੁ ਵਜੇ ਤੱਕ ਗ੍ਰਿਫਤਾਰ ਕਰ ਲਿਆ ਪੰਜਾਂ ਨੂੰ।
ਕੀ ਕਾਰਵਾਈ ਕੀਤੀ ਗਈ ਹੈ?
ਇਹਨਾਂ ਦਾ ਮੁਕੱਦਮਾ ਦਰਜ ਕਰਤਾ 302 ਦਾ ਜੀ ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕਰਾਂਗੇ।
ਕੋਈ ਹਥਿਆਰ ਨਾਲ ਕੀਤਾ ਕਿ ਜਾਂ ਕਿਸ ਤਰ੍ਹਾਂ ਇਹਨਾਂ ਨੇ ਮਾਰਿਆ ਇਹਨਾਂ ਨੂੰ?
ਇਹਨੇ ਹੱਥਾਂ ਹੁੱਥਾਂ ਨਾਲ ਹੀ ਮੁੱਕੀਆਂ ਮੱਕੀਆਂ ਮਾਰ ਕੇ, ਕੋਈ ਨੇ ਅੱਖਾਂ 'ਤੇ ਮਾਰਤੀਆਂ, ਕੋਈ ਸਿਰ 'ਚ ਮਾਰੀ ਗਏ ਆ, ਕੁਝ ਕੰਨਾਂ 'ਤੇ ਮਾਰੀ ਗਏ ਆ, ਨੱਕ 'ਤੇ ਵੀ ਕਾਫੀ ਸੱਟਾਂ ਦੇ ਨਿਸ਼ਾਨ ਲਾ।
ਜਿਹੜਾ ਮੁੰਡਾ ਮਰਿਆ ਵਾ, ਉਹ ਕੀ ਕੰਮ ਕਰਦਾ ਸੀ?
ਉਹਦੀ ਹਰਦੀਪ ਐਂਡ ਸੰਜ ਫੈਕਟਰੀ ਆ ਕੱਪੜੇ ਦੀ, ਮਹਿਤਾ ਰੋਡ 'ਤੇ, ਉੱਥੇ ਲੇਬਰ ਦਾ ਕੰਮ ਕਰਦਾ ਸੀ।
ਇਹਨਾਂ ਦੇ ਪਹਿਲੇ ਵੀ ਪਰਚਾ ਕਿ ਜਾਂ ਇਹਨਾਂ ਦੇ ਹੁਣ ਹੀ 302 ਦਾ ਪਰਚਾ ਹੋਇਆ ਇਹ?
ਨਹੀਂ, ਹੋਣੀ ਹੋਇਆ ਪਹਿਲੀ ਵਾਰ ਦਾ।
ਪਹਿਲਾਂ ਹੀ ਹੋਇਆ।
ਹਾਂਜੀ।
ਕੀ ਲੱਗਦਾ ਇਹ ਸ਼ਰਾਬ ਹਾਨੀਕਾਰਕ, ਸ਼ਰਾਬ ਕਰਕੇ ਸਾਰਾ ਕੰਮ ਹੋਇਆ ਹੈ?
ਉਹ ਇੰਨੀ ਦਾਰੂ ਜਾ ਕਰਕੇ ਨਹੀਂ ਇਹਨਾਂ ਦੇ ਹੋ ਸਕਦਾ ਕੋਈ ਪਹਿਲੀ ਆਪਸ ਦਾ ਰੰਜਿਸ਼ ਵੀ ਹੋ ਸਕਦੀ ਹੈ ਕੋਈ। ਬਿਲਕੁਲ ਨਹੀਂ ਵੀ ਇਹਨਾਂ ਮੌਕੇ 'ਤੇ ਵੀ ਦਾਰੂ ਪੀ ਕੇ ਝਗੜਾ ਕੀਤਾ ਹੋਵੇ। ਹੋ ਸਕਦਾ ਪਹਿਲਾਂ ਵੀ ਇਹਨਾਂ ਦਾ ਕੋਈ ਇਹੋ ਜਿਹਾ ਮਾਮਲਾ ਚੱਲਦਾ ਹੋਵੇ, ਪਰ ਇਹਨਾਂ ਦੱਸਿਆ ਨਹੀਂ ਅਜੇ ਤੱਕ।
ਠੀਕ ਹੈ ਜੀ, thank you.